ਮੇਰੇ ਨਾਮ ਭਾਈ ਪੰਕਾ ਜੀ ਬੰਕਾ ਜੀ ਕੀ ਗੱਲ ਬੋਲ ਰਹੇ ਹੋ ਕਿੱਥੇ ਦੇ ਰਹਿਣ ਵਾਲੇ ਹੋ ਮੈਂ ਪਵਨ ਨਗਰ ਬਟਾਲਾ ਰੋਡ ਦਾ ਰਹਿਣ ਵਾਲਾ ਪਵਨ ਨਗਰ ਗਲੀ ਨੰਬਰ 7 ਜੀ ਹਾਂ ਜੀ ਮੈਂ ਰਾਤੀ ਆ ਰਹੇ ਹਾਂ ਜੀ ਆਪਣਾ ਬ੍ਰਦਰ ਦੇ ਮੁੰਡੇ ਦਾ ਫੰਕਸ਼ਨ ਹੈਗਾ ਸੀ ਇਹ ਮੇਰੀ ਖੋਈ ਹੈ ਬਿਲਕੁਲ ਡੀਸੀ ਦੀ ਕੋਠੀ ਦੇ ਬਾਹਰ ਐਸਪੀ ਐਸਐਸਪੀ ਦੀ ਕੋਠੀ ਦੇ ਬਾਹਰ ਕਮਿਸ਼ਨਰ ਦੀ ਕੋਠੀ ਦੇ ਬਾਹਰ ਇਹ ਰਾਤ ਕੋਈ 6:30 6:30 ਪੌਣੇ 1 ਦਾ ਟਾਈਮ ਹੈਗਾ ਜੀ ਥੱਲੇ ਇਹ ਤੁਹਾਡੇ ਨਾਲ ਕੋਈ ਗੱਲ ਮੇਰੀ ਵਾਈਫ ਆ ਗਈ ਅੱਛਾ ਕਿੱਲੇ ਜਣੇ ਹੈਗੇ ਸੀ ਉਹ ਸਰ ਦੋ ਜਣੇ ਹੈਗੇ ਸੀ ਜੀ ਕੀ ਤੁਹਾਡੇ ਕੋਲ ਸਮਾਨ ਵੀ ਕੋਈ ਹੋਇਆ ਸਮਾਨ ਸਰ ਮੇਰੀ ਬੋਟੀ ਦੀਆਂ ਤਿੰਨ ਮੰਦਰੀਆਂ ਸੋਨੇ ਦੀਆਂ ਡਾਇਮੰਡ ਦੀ ਮੰਦਰੀ ਲੈ ਗਈ ਜੇ ਤੇਰਾ ਮੰਗਲ ਸੂਤਰ ਲਾ ਕੇ ਲੈ ਗਈ ਜੇ ਤੇ ਮੇਰੇ ਕੋਲ ਪੰ ਪੰ 15 15 20 ਰੁਪਏ ਮੇਰੇ ਜੇਬੇ ਘੜੇ ਕੈਸ਼ ਲੈ ਗਈ ਜੇ ਮੈਂ ਸ਼ਿਕਾਇਤ ਕੀਤੀ ਵੀ ਕੋਈ ਸ਼ਿਕਾਇਤ ਸਰ ਪੁਲਿਸ ਕਾ ਆਏ ਆ ਪਥਾਣੇ ਆਏ ਰਾਤ ਦੇ ਆਏ ਇੱਥੇ ਤੇ ਪੁਲਿਸ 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 ਕੋਈ ਸੌਂਦੀ ਨਹੀਂ ਪੀ ਪਹਿਲੋ ਪੁਲਿਸ ਪਹਿਲੋ ਪੁਲਿਸ ਨੂੰ ਆਪਾਂ ਮੋਕੇ ਜਗ੍ਹਾ ਤੇ ਲੈ ਕੇ ਗਏ ਆ ਪੁਲਿਸ ਵਾਲੇ ਉੱਥੋਂ ਵਾਪਸ ਆ ਗਏ ਨੇ ਮੋਕੇ ਤੋਂ ਆਪਾਂ ਥੋੜੀ ਦੇਰ ਬਾਅਦ ਉਹੀ ਬੰਦੇ ਫੜ ਕੇ ਨਾ ਕੋ ਥਾਣੇ ਲੈ ਕੇ ਆਏ ਆ। ਕਿ ਮੰਗ ਕਰਦੇ ਜੀ? ਤੇ ਮੰਗ ਸਾਰਾ ਆਪਣਾ ਇਨਸਾਫ ਚਾਹੀਦਾ ਸਾਨੂੰ ਕਿ ਪੁਲਿਸ ਸਾਡਾ ਇਨਸਾਫ ਨਹੀਂ ਕਰ ਰਹੀ। ਸੋਨੀਆ ਮੋਰਾ ਕੀ ਗੱਲ ਹੋਈ ਹੈ ਤੁਹਾਡੇ ਨਾਲ? ਕੁਝ ਨਹੀਂ ਰਾਤੀ ਅਸੀਂ ਮਤਲਬ ਫੰਕਸ਼ਨ ਤੋਂ ਆ ਰਹੇ ਸੀ ਤਿੰਨ ਮੁੰਦਰੀਆਂ ਡਾਇਮੰਡ ਦੀ ਰਿੰਗ ਔਰ ਇੱਕ ਐਰੀ ਰਿੰਗ ਨਹੀਂ ਉਤਾਰਾਂਗੇ ਤੇ ਇਹਨਾਂ ਦਾ ਹੱਥ ਵੜਦੋ ਮੈਨੂੰ ਵੱਡੇ ਲੱਗੇ ਵੱੜਦੇ ਵੱੜਦੇ ਇਹਨਾਂ ਨੇ ਪਕੜਿਆ ਮੈਨੂੰ ਔਰ ਇਹਨਾਂ ਤੇ ਹੀ ਵਾਰਦਤ ਕਰ ਕੇ। ਉਹ ਜਿਹੜਾ ਇਹ ਜਿਹੜਾ ਸਕੂਲ ਹੋਣੀ ਔਰ ਨਾਲ ਪਿਸਤੌਲ ਫੜੀ ਗਈ ਹੈ। 77 ਫੜਿਆ ਕਿਹਾ ਵਾ। ਇੰਗਾ 골ਡ ਦੀ ਇੱਕ ਡਾਇਮੰਡ ਦੀ ਰਿੰਗ ਹੈ ਜਿਹੜੀ ਲੈ ਕੇ ਉਹ ਜਿਹੜਾ 1.2000 ਰੁਪਿਆ ਸੀ ਮੰਗ ਕੀ ਕਰਦੇ ਤੁਸੀਂ ਮੰਗਾ ਹੀ ਕਰਦੇ ਵੇ ਰਾਤ ਦੇ ਇੱਥੇ ਬੈਠੇ ਆ ਕੋਈ ਹਿੰਸਾਫ ਨਹੀਂ ਮਿਲਦਾ ਸਰ ਇਹਨਾਂ ਨੂੰ ਹਾਂਜੀ ਸੁਮਿਤ ਜੀ ਕੀ ਮਾਮਲਾ ਹੈ ਜੈ ਵਾਲਮੀਕ ਜੀ ਜੀਪੀਮ ਜੈਪਰਤ ਮੇਰਾ ਨਾਮ ਸੁਮਿਤ ਕਾਲੀ ਹੈ ਜੀ ਮੈਂ ਆਦੀ ਵਾਲਮੀਕੀ ਅਮਿਤਕਰ ਮਹਾ ਪੰਚਾਇਤ ਸੰਗਠਨ ਦਾ ਮੁਖਸਨ ਚੱਲ ਗਿਆ ਸੋ ਪੰਕਜ ਬੋਰਾ ਜੀ ਔਰ ਉਹਨਾਂ ਦੀ ਵਾਈਫ ਜਿਹੜੀ ਸੋਨੀਆ ਵਾਂ ਜਿਹੜੇ ਰਾਤੀ ਕਮਿਸ਼ਨਰ ਸਾਹਿਬ ਦੀ ਕੋਠੀ ਦੇ ਬਾਹਰ ਆਪਣੇ ਘਰ ਨੂੰ ਜਾ ਰਹੇ ਸੀ ਔਰ ਉਹਨਾਂ ਦੀ ਕੋਠੀ ਦੇ ਬਾਹਰ ਹੀ ਇੱਕ ਇਹਨਾਂ ਦੇ ਨਾਲ ਵਾਰਦਾਤ ਕਰਦੇ ਆ ਕੋਈ ਜਿੰਨੇ ਵੀ ਜਿਹੜੇ ਲੋਕਾਂ ਨੇ ਜਿਹੜੇ ਲੋਕ ਅੱਜ ਤੱਕ ਤੁਹਾਨੂੰ ਪਤਾ ਨਸ਼ੇ ਦੇ ਹਾਲਾਤ ਦੇ ਵਿੱਚ ਲੋਕੀ ਲਗਾਤਾਰ ਜਿਹੜੀਆਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਪਏ ਆ ਇਹਨਾਂ ਨੂੰ ਵੀ ਖਲਾਰ ਕੇ ਜਿਹੜਾ ਇਹਨਾਂ ਨੂੰ ਦਾਤਰ ਦੁੱਤਰ ਮਾਰੇ ਗਏ ਔਰ ਇਹਨਾਂ ਦੇ ਨਾਲ ਖੋਹ ਕੀਤੀ ਗਈ ਔਰ ਇਹਨਾਂ ਦਾ ਜਿਹੜਾ ਭੈਣ ਦਾ 골ਡ ਦਾ ਸਾਮਾਨ ਹੀ ਉਹ ਵੀ ਲੈ ਗਏ ਇਹਨਾਂ ਦਾ ਮੋਬਾਈਲ ਵੀ ਲੈ ਗਏ ਆ ਔਰ ਅਸੀਂ ਲਗਾਤਾਰ ਜਿਹੜਾ ਇਹ ਆ ਇਹ ਦਿਨੋਂ ਦਿਨ ਇਹ ਜਿਹੜਾ ਖੋਦ ਆ ਸਿਸਟਮ ਇਹ ਲਗਾਤਾਰ ਚੱਲੀ ਜਾਂਦਾ ਪਿਆ ਵਾ ਔਰ ਜਿਹੜੀ ਪੁਲਸ ਆ ਇਹਦੇ ਹੈਰਾਨ ਹੁੰਨੇ ਆ ਕਿ ਪੁਲਸ ਜਿਹੜੀ ਲਗਾਤਾਰ ਸਿਰਫ ਇਲੈਕਸ਼ਨਾਂ ਦੇ ਮਾਹੌਲ 'ਚ ਲੱਗੀ ਹੋਈ ਆ ਇਹਨਾਂ ਨੂੰ ਇਹਨਾਂ ਨੂੰ ਹੀ ਪਤਾ ਲੱਗਦਾ ਕਿ ਪਬਲਿਕ ਦਾ ਜਿਹੜਾ ਜਿਹੜੀ ਪਬਲਿਕ ਆ ਉਹਨਾਂ ਦੀ ਮਦਦ ਕਿਸ ਤਰ੍ਹਾਂ ਕਰ ਸਕਦੇ ਆ ਤੁਸੀਂ ਜੀ ਇੱਕ ਪਾਸੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਪ੍ਰਸ਼ਾਸਨ ਕੀ ਕਰਦਾ ਪਿਆ ਵਾ ਕਿਹੜੀ ਹੁਮ ਕਰਨ ਦੀ ਨੀਂਦ ਸੁੱਤਾ ਆ ਵਾ ਜਿਹੜੇ ਲੋਕ ਅੱਜ ਜਿਨ੍ਹਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਲੋਕਾਂ ਨੂੰ ਮੰਤਰੀ ਬਣਾਉਣਾ ਵਾ ਅੱਜ ਇਹ ਜੇ ਲੋਕ ਹੀ ਨਹੀਂ ਸੁਰੱਖਿਤਾ ਹੈ ਪਬਲਿਕ ਨਹੀਂ ਸੁਰੱਖਿਤਾ ਗਈ ਤੇ ਫਿਰ ਆਮ ਜਨਤਾ ਜਾਵੇਗੀ ਤੇ ਜਾਵੇਗੀ ਕਿਤੇ ਜੇ ਪੁਲਿਸ ਕੋ ਆਨੇ ਆ ਜੇ ਪੁਲਿਸ ਕੋ ਅਸੀਂ ਆਪਣੀ ਮੰਗ ਰੱਖਦੇ ਆ ਤੇ ਪੁਲਿਸ ਵੀ ਜਿਹੜੀ ਡਾਵਾ ਡੋਲ ਕਰ ਦਿੰਦੀ ਆ ਜਿਹੜਾ ਪੁਲਿਸ ਜਾਂਦੀ ਆ ਉਸ ਟਾਈਮ ਦੇ ਵਿੱਚ ਬੰਦੇ ਕਾਬੂ ਨਹੀਂ ਆਂਦੇ ਜਦੋਂ ਇਹ ਲੋਕ ਆਪਣੇ ਹੀ ਭੈਣ ਭਰਾਵਾਂ ਨੂੰ ਉੱਥੇ ਇਕੱਠਿਆਂ ਕਰਕੇ ਲੈ ਕੇ ਜਾਂਦੇ ਆ ਉਸ ਟਾਈਮ 'ਚ ਮਿੰਟੋ ਮਿੰਟੇ ਉਹ ਲੋਕ ਫੜੇ ਜਾਂਦੇ ਆ ਅੱਜ ਪੁਲਿਸ ਦੀ ਉਹ ਕਸਟਡੀ 'ਚ ਆ ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਆ ਕਿ ਜਿਹੜੇ ਲੋਕ ਆਪਣੇ ਮਿਹਨਤ ਕਰਕੇ ਆਪਣੀ ਕਮਾਈ ਕਰਕੇ ਘਰਾਂ ਨੂੰ ਰਾਤ ਨੂੰ ਵਾਪਸ ਜਾਂਦੇ ਆ ਰਾਤ ਨੂੰ ਕੋਈ ਪੀਸੀਆਰ ਨਹੀਂ ਰਾਤ ਨੂੰ ਕੋਈ ਪੁਲਿਸ ਗਸ਼ਤਰੀ ਕਰਦੀ ਇਹਨਾਂ ਦਾ ਫਰਜ਼ ਬਣਦਾ ਵਾ ਕਿ ਜਿਹੜੀ ਰਾਤ ਦੀਆਂ ਡਿਊਟੀਆਂ ਵਾਂ ਉਹ ਆਪਣੀਆਂ ਤੇਜ ਰੱਖਣ ਔਰ ਜਿਹੜੇ ਲੋਕ ਜਿਸ ਤਰ੍ਹਾਂ ਲਗਾਤਾਰ ਆਪਣੇ ਕੋਈ ਵਿਆਹ ਸ਼ਾਦੀਆਂ ਦਾ ਕੋਈ ਕਿਸੇ ਤਰ੍ਹਾਂ ਦਾ ਫੰਕਸ਼ਨਾਂ ਤੋਂ ਹੁੰਦਾ ਵਾ ਉਹਨਾਂ ਲੋਕਾਂ ਦਾ ਬਚਾਅ ਹੋ ਸਕੇ ਅੱਜ ਹਾਲਾਤ ਤੁਸੀਂ ਦੇਖ ਸਕਦੇ ਜੇ ਪੰਕਜ ਜੀ ਦੇ ਕਿ ਉਹਨਾਂ ਦੀਆਂ ਜਿਹੜੀਆਂ ਹੱਥ ਦੀਆਂ ਜਿਹੜੀਆਂ ਨਸਾਂ ਵੱਡੀਆਂ ਗਈਆਂ ਅਗਰ ਪ੍ਰਸ਼ਾਸਨ ਨੇ ਇਸ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਦੋਸ਼ੀਆਂ ਦੇ ਉੱਤੇ ਨਾ ਕੀਤੀ ਫਿਰ ਇਸ ਥਾਣੇ ਦਾ ਘਰਾਉ ਕੀਤਾ ਜਾਏਗਾ ਕੱਲ ਨੂੰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹ ਪੁਲਿਸ ਪ੍ਰਸ਼ਾਸਨ ਹੋਏਗੀ ਔਰ ਕਮਿਸ਼ਨਰ ਸਾਹਿਬ ਹੋਣਗੇ ਇਹਦੇ ਵਿੱਚ ਜਿਹੜਾ ਸੋਨੀਆ ਬੋਹਰਾ ਤੇ ਉਹਦੇ ਪਤੀ ਜਿਹੜੇ ਦੋਨੋਂ ਆ ਰਹੇ ਸੀ ਤੇ ਉਹਨਾਂ ਨੂੰ ਜਿਹੜਾ ਕੁਝ ਪਹਿਰੇ ਆਨਪਛਾਤੇ ਵਿਅਕਤੀਆਂ ਨੇ ਦਾਤਰ ਮਾਰ ਕੇ ਤੇ ਉਹਨਾਂ ਕੋਲੋਂ ਕੋਈ ਸੋਨੇ ਦਾ ਸਮਾਨ ਖੋਇਆ ਸੀਗਾ ਤੇ ਉਹਨਾਂ ਨੇ ਜਿਹੜੀ ਕੰਪਲੇਨਟ ਦਿੱਤੀ ਸਾਨੂੰ ਉਹਦੇ ਤੇ ਅਸੀਂ ਜਿਹੜਾ ਮੁਕਦਮਾ ਦਰਜ ਦਿਸਟ ਕੀਤਾ ਵਾ ਮਕਦਮਾ ਜਿਸ਼ ਕਰਕੇ ਇਨਵੈਸਟੀਗੇਸ਼ਨ ਕੀਤੀ ਹੈ ਤੇ ਉਹਦੇ ਵਿੱਚ ਦੋ ਦੋਸ਼ੀ ਜਿਹੜੇ ਅਸੀਂ ਗ੍ਰফতার ਕੀਤੇ ਆ ਇੱਕ ਸਕੂਟਰੀ ਦਾਤਰ ਵੀ ਕੀਤਾ ਵਾ ਬਰਾਮਦ ਤੇ ਉਹਨਾਂ ਨੂੰ ਦੋਸ਼ੀਆਂ ਦੀ ਕੋ ਪਛਾਣ ਕਿੱਥੋਂ ਦੇ ਰਹਿਣ ਵਾਲੇ ਦੋਸ਼ੀ ਜਿਹੜੇ ਆ ਦੋਨੇ ਤਰਨਤਨ ਪੱਟੀ ਦੇ ਰਹਿਣ ਵਾਲੇ ਸਰ ਇਹਨਾਂ ਨੇ ਕਿੰਨੀਆਂ ਲੁੱਟ ਕੋਆ ਕੀਤੀਆਂ ਹੋ ਅਜੇ ਤੱਕ ਜਿਹੜਾ ਉਹਦੇ ਬਾਰੇ ਪਤਾ ਕੀਤਾ ਜਾ ਰਿਹਾ ਅਜੇ ਤੱਕ ਉਹ ਗੱਲ ਕੋਈ ਸਾਹਮਣੇ ਜਦੋਂ ਆਏਗੀ ਤਫਤੀਸ਼ ਚ ਤੇ ਫਿਰ ਦੱਸਿਆ ਜਾਏਗਾ